ਅੱਜ ਪਤਾ ਚੱਲਿਆ ਕਿ ਜਿਹੜੀ ਲੜਕੀ ਨੇ ਦਰਬਾਰ ਸਾਹਿਬ ਦੇ ਵਿੱਚ ਇੱਕ ਯੋਗਾ ਦਾ ਆਸਨ ਕੀਤਾ ਸੀਗਾ, ਉਹਦੇ ਉੱਤੇ ਦੋ ਸੌ ਪਚਾਨਵੇਂ ਏ ਦਾ ਪਰਚਾ ਦਰਜ ਕਰਤਾ ਗਿਆ ਅੰਮ੍ਰਿਤਸਰ ਦੇ ਵਿੱਚ। ਮੈਂ ਕੱਲ੍ਹ ਵੀ ਐਸਜੀਪੀਸੀ ਦੇ ਜਿਹੜੇ ਆਗੂ ਹੈ, ਮੈਂ ਉਹਨਾਂ ਨੂੰ ਇੱਕ ਅਪੀਲ ਕੀਤੀ ਸੀਗੀ ਕਿ ਇਹ ਜਾਣੇ ਅਣਜਾਣੇ ਦੇ ਵਿੱਚ ਇੱਕ ਘਟਨਾ ਘਟੀ ਹੈ, ਲੜਕੀ ਗੁਜਰਾਤ ਦੀ ਹੈ, ਉਹਨੂੰ ਪੰਜਾਬ ਦੇ ਗੁਰਦੁਆਰਿਆਂ ਦੇ ਬਾਰੇ ਨੌਲੇਜ ਨਹੀਂ ਸੀਗੀ, ਨਾ ਮਾਨ ਮਰਿਆਦਾ ਦੀ ਨੌਲੇਜ ਸੀਗੀ। ਇਸ ਕਰਕੇ ਉਹ ਲੜਕੀ ਨੇ ਮਾਫੀ ਵੀ ਮੰਗ ਲਿੱਤੀ ਹੈ। ਔਰ ਨੰਬਰ ਦੋ, ਅਸੀਂ ਅੰਤਰਰਾਸ਼ਟਰੀ ਹਿੰਦੂ ਪਰਿਸ਼ਦ ਦੇ ਵੱਲੋਂ ਲੜਕੀ ਦੇ ਕੇਸ ਦੀ ਪੈਰਵਾਈ ਕਰਾਂਗੇ। ਉਹ ਇਸ ਕਰਕੇ ਕਰਾਂਗੇ ਕਿ ਦੋ ਸੌ ਪਚਾਨਵੇਂ ਏ ਦਾ ਕੇਸ ਬਣਦਾ ਹੀ ਨਹੀਂ ਹੈ। ਉਹਨੇ ਕਿਸੇ ਦੀ ਧਾਰਮਿਕ ਭਾਵਨਾ ਨੂੰ ਠੇਸ ਨਹੀਂ ਪਹੁੰਚਾਈ। ਅਗਰ ਉਹਨੇ ਉੱਥੇ ਕੋਈ ਯੋਗਾ ਦਾ ਆਸਨ ਕੀਤਾ, ਉਹ ਯੋਗਾ ਦਾ ਆਸਨ ਉਹਨੇ ਜਿਵੇਂ ਉਹਦੇ ਬਾਰੇ ਇਹ ਗੱਲ ਕਹੀ ਹੈ ਵੀ ਇਹਨੇ ਦਰਬਾਰ ਸਾਹਿਬ ਵਾਲੇ ਪਾਸੇ ਪੈਰ ਕਰਕੇ ਅਹ, ਅਹ, ਉਹ ਕੀਤਾ ਹੈ। ਦਰਬਾਰ ਸਾਹਿਬ ਵਾਲੇ ਪਾਸੇ ਪੈਰ ਨਹੀਂ ਸੀਗੇ ਉਹਦੇ, ਜਿਹੜਾ ਸਿਰ ਜ਼ਮੀਨ ਤੇ ਸੀਗਾ, ਆਸਮਾਨ ਦੇ ਉੱਤੇ ਉਹਦੇ ਪੈਰ ਕੀਤੇ ਹੋਏ ਸੀਗੇ। ਉਹਨੇ ਕਿਸੇ ਦੀ ਧਾਰਮਿਕ ਭਾਵਨਾ ਨੂੰ ਠੇਸ ਨਹੀਂ ਪਹੁੰਚਾਈ। ਇੱਕ ਲੜਕੀ ਜਿਹੜੀ ਕਿ ਗੁਜਰਾਤ ਦੀ ਹੈ, ਉਹਦੇ ਉੱਤੇ ਇਸ ਤਰੀਕੇ ਦੀ ਦਹਿਸ਼ਤ ਪਾਣਾ ਐਸਜੀਪੀਸੀ ਦੇ ਵੱਲੋਂ, ਔਰ ਹਿੰਦੂ ਸਮਾਜ ਦੇ ਜਿਹੜੇ ਲੋਕ ਹੈ ਉਹ ਗੁਰਦੁਆਰਿਆਂ ਦੇ ਵਿੱਚ ਨਾ ਆਉਣ, ਇਸ ਕਰਕੇ ਇਹ ਬੜਾ ਵੱਡਾ ਸ਼ੜਯੰਤਰ ਚੱਲਦਾ ਪਿਆ। ਮੈਂ ਦੁਬਾਰਾ ਇਹ ਦੱਸਣਾ ਚਾਹੁੰਦਾ ਕਿ ਅਸੀਂ ਅੰਤਰਰਾਸ਼ਟਰੀ ਹਿੰਦੂ ਪਰਿਸ਼ਦ ਦੇ ਵੱਲੋਂ ਉਸ ਲੜਕੀ ਦੇ ਕੇਸ ਦੀ ਪੈਰਵਾਈ ਕਰਾਂਗੇ ਔਰ ਅਸੀਂ ਸਰਕਾਰ ਨੂੰ ਵੀ ਔਰ ਡੀਜੀਪੀ ਸਾਹਿਬ ਨੂੰ ਵੀ ਅਸੀਂ ਇੱਕ ਮ, ਆਪਣਾ ਇੱਕ ਡੈਲੀਗੇਸ਼ਨ ਲੈ ਕੇ ਜਾਵਾਂਗੇ, ਜਿਹਦੇ ਵਿੱਚ ਉਹ ਜਿਹੜਾ ਦੋ ਸੌ ਪਚਾਨਵੇਂ ਏ ਦਾ ਕੇਸ ਬਣਾਇਆ ਗਿਆ, ਇਹ ਕੇਸ ਗਲਤ ਹੈ। ਕੋਈ ਭਾਵਨਾ ਨਹੀਂ ਅਹ, ਕਿਸੇ ਦੀ ਅਹ, ਠੇਸ ਪਹੁੰਚਾਈ, ਕੁਛ ਨਹੀਂ ਕੀਤਾ। ਇੱਕ ਯੋਗਾ ਕਰਨਾ ਕੋਈ ਗੈਰ ਕਾਨੂੰਨੀ, ਕਿਸੇ ਦੀ ਧਾਰਮਾ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਉਣਾ ਨਹੀਂ ਹੈ। ਇਸ ਕਰਕੇ ਅਸੀਂ ਇਸ ਅ, ਕੇਸ ਦੇ ਅ, ਵਿਰੁੱਧ ਅਸੀਂ ਅ, ਆਪਣੀ ਲੜਕੀ ਦੀ ਅ, ਜਿਹੜੀ ਹੈ ਲੜਕੀ, ਉਹਦੇ ਵਾਸਤੇ ਅਸੀਂ ਉਹਦਾ ਅ, ਪੂਰੀ ਪੈਰਵਾਈ ਕਰਾਂਗੇ।